ਲਓ ਵੀ ਨਾਥ ਦੇ ਦਰਸ਼ਨ ਕਰਾਉਣੇ ਆ।
ਹਾਂ ਹਾਂ ਹਾਂ।
ਚਲੋ ਜੀ।
ਲੈ।
ਸਹੀ ਗੱਲ ਆ। ਕੋਈ ਸੱਪ ਵੀ ਨਾ ਆ ਜੇ।
ਹੋਰ ਨਾ ਫੁਆਰੇ ਮਾਰਨ ਲੱਗ ਗਿਆ ਇੱਥੇ।
ਜਾਂ ਇਹਨੂੰ ਥੋੜੀ ਕਣਕ ਪਾ ਦੇ ਉੱਥੇ ਆਟਾ।
ਇਹ ਨਾਥ ਕਹਿੰਦਾ ਨਾ, ਕਹਿੰਦਾ ਸੱਪ ਦਿਖਾਉਣੇ ਆ। ਮੈਂ ਕਿਹਾ ਸਾਡਾ ਰੋਜ਼ ਵਾਹ ਬਾਤ ਤਾਂ ਸੱਪਾਂ ਨਾਲ ਹੀ ਪੈਂਦਾ।
ਬਸ ਜੀ, ਬਸ ਬਣ ਗਈ, ਫੇਮਸ ਹੋ ਜਾਏਗਾ। ਪੁੱਤ, ਕਾਪੀ ਤਾਂ ਲਿਆ ਉਹ।
ਲੈ ਕੇ ਨਾ ਆ ਜੋਗੀ ਕਹਿੰਦਾ ਨਾ, ਕਹਿੰਦਾ ਸੱਪ ਦਿਖਾਉਣਾ ਮੈਂ ਤੁਹਾਨੂੰ, ਦੁੱਧ ਲੈ ਕੇ ਆਓ।
ਦੁੱਧ ਨਹੀਂ ਹੈਗਾ।
ਉਹ ਮੈਂ ਕਿਹਾ ਸੱਪਾਂ ਨੂੰ ਹੀ ਦੁੱਧ ਪਿਆਇਆ ਹੁਣ ਤੱਕ, ਪਰ ਡੰਗ ਨਹੀਂ ਮਾਰਨ ਦਿੱਤਾ।
ਬਾਈ।
ਡੰਗ ਨਹੀਂ ਮਾਰਨ ਦਿੰਦੇ ਆਪਾਂ ਨਾਥਾ।
ਉਹ ਸੱਪਾਂ ਨੂੰ
ਹੈ ਨਾਥਾ?
ਸੁਰਮਾ ਦੇ ਕੇ ਜਾਊਂ।
ਸੁਰਮਾ ਦੇ।
ਉਹ ਸੁਰਮਾ ਸਾਡੀਆਂ ਅੱਖਾਂ ਹੀ ਨਹੀਂ ਸੁਰਮੇ ਵਾਲੀਆਂ।
ਨਾ ਪਰ ਮੈਂ ਕਿਹਾ ਕਬੂਤਰ ਕਬੂਤਰਾਂ ਤੇ ਨਿਗਾਹ ਮਾਰਦੇ ਰਹਿੰਦੇ, ਅੱਖਾਂ ਸਭ।
ਓਏ ਨਿਗਾਹ ਸਾਡੀ ਉਹੀ ਕੁਦਰਤੀ ਬਹੁਤ ਜ਼ਿਆਦੇ ਆ।
ਆ ਗਿਆ, ਆ ਗਿਆ। ਤੇਰਾ ਤਾਂ ਨਹੀਂ ਉੱਡ ਖੜਿਆ?
ਇਹ ਆਪਣਾ ਹੀ ਹੈ।
ਹੈ ਸੱਪ ਨਾਥਾ, ਅਸੀਂ ਵੀ ਸੱਪਾਂ ਨੇ ਦੁੱਧ ਪਿਆਇਆ ਤੇਰੇ ਵਾਂਗੂ।
ਨਹੀਂ ਤਾਂ ਮੈਨੂੰ
ਪਰ ਸੱਪ ਯਾਰ ਡੰਗ ਮਾਰ ਜਾਂਦੇ ਆ ਯਾਰ, ਬਣੇ ਨਹੀਂ ਹੁਣ ਤੱਕ।
ਮਿੱਤ ਨਹੀਂ ਬਣਦਾ।
ਇਹ ਮਿੱਤ ਨਹੀਂ ਗਏ ਦੇ ਸੱਪ।
ਇਹਦੀ ਛਾਤਰੀ ਤੇ।
ਇਹ ਸੱਪ ਸਾਡੇ ਕਬੂਤਰਬਾਜੀ ਚ ਬਾਹਲੇ ਆ।
ਉਹ ਫਿਰ।